ਦੀ ਮੰਡੀ ਹੁਸ਼ਿਆਰਪੁਰ ਜਿਲ੍ਹਾ ਜਿਲ੍ਹਾ ਬਚਾਓ ਜਾਓ ਬਈਏ ਜਾਓ ਜਾਓ ਬਈਏ ਜਾਓ ਜਾਓ ਬਈਏ ਸੁਣੋ ਇਹ ਬਟਾ ਨਹੀਂ ਨਹੀਂ ਇਹ ਦੋਨਾਂ ਕੋ ਥੱਕਾ ਮੁਕੀ ਨਹੀਂ ਹੋਣੀ ਚਾਹੀਦੀ ਯਾਰ ਕਮਾਲ ਕਰਦੇ ਹੋ ਹਾਂ ਉਹ ਹੁਣ ਨਹੀਂ ਪੀਸ ਬੁਲ ਉਹ ਕਿਹੜੀ ਕਿਹੜੀ ਸਾਡਾ ਟੋਟਲੀ ਪੀਸ ਬੁਲ ਯਾਦ ਰੱਖਿਓ ਹੋਲੀ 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 ਭਈਏ ਭਜਾਓ 50 50 ਭਈਏ ਭਜਾਓ 50 50 ਭਈਏ ਭਜਾਓ ਭਈਏ ਹੋਲੀ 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 ਭਈਏ ਭਜਾਓ 50 50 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 ਭਈਏ ਭਜਾਓ ਜੱਗਾ ਭਜਾਓ ਚਾ ਭਈਏ ਭਜਾਓ ਜੱਗਾ ਭਜਾਓ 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 ਹੋਈਏ ਭਜਾਓ ਵਾਲੇ ਵਾਲੀ ਰੱਖੋ ਪ੍ਰਵਾਸੀਆਂ ਦੀ ਧੱਕੇ ਸ਼ਾਹੀ ਨਹੀਂ ਚੱਲੇਗੀ ਨਹੀਂ ਚੱਲੇਗੀ ਨਹੀਂ ਗੱਡੀ ਨਹੀਂ ਚੱਲੂਗੀ ਨਹੀਂ ਚੱਲੂਗੀ ਨਹੀਂ ਚੱਲਾਂਗੀ ਪ੍ਰਵਾਸੀਆਂ ਦੀ ਗੁੰਡਾਗਰਦੀ ਚੱਲੇ ਨਹੀਂ ਦੇਵਗੇ ਨਹੀਂ ਦੇਵਗੇ ਨਹੀਂ ਦੇਵਗੇ ਬੋਲੇ ਗੁੰਡਾ ਨੇ ਤੋਂ ਬਾਅਦ ਸਬਜ਼ੀ ਮੰਡੀ ਹੁਸ਼ਿਆਰ ਕੋਟੇ ਦ੍ਰਿਸ਼ ਸਾਰੀ ਤੇ ਸਾਰੀ ਜਿਹੜੀ ਸਬਜ਼ੀ ਮੰਡੀ ਆ ਮੁਕੰਮਲ ਬੰਦ ਪੰਖਾ ਜ ਨੇ ਮੰਡੀ ਪਈ ਤਾਂ ਖਾਲੀ ਕਰਾ ਦਿੱਤੀ ਆ ਓ ਪਿੱਛੇ ਨੂੰ ਆ ਜਾ ਯਾਰ ਕਾਹਦੇ ਬੋਲ ਰਿਹਾ ਪਿੱਛੇ ਸੱਜੇ ਆ ਜਾ ਕਿ ਕਿਸੇ ਤੱਕ ਮੈਸੇਜ ਨਾ ਜਾ ਸਕੇ ਇਹਨਾਂ ਭਈਆਂ ਨੂੰ ਪਤਾ ਨਾ ਲੱਗ ਸਕੇ ਕੋਈ ਉਪਰੋਕਤ ਕਰ ਪਾਉਣਾ ਸਾਡੀ ਖੁੱਲੀ ਚੁਟਾਵਣੀਆਂ ਇੱਥੇ ਪੰਜਾਬੀਆਂ ਦੀਆਂ ਰੇੜੀਆਂ ਲਵਾਵਾਂਗੇ ਜੇ ਕਿਸੇ ਪਰਵਾਸੀ ਭਈਏ ਨੇ ਮੈਨੂੰ ਪਤਾ ਇੱਥੇ ਆਸੇ ਪਾਸੇ ਲੁਕੇ ਹੋਣੇ ਕਿਤੇ ਗਏ ਕਿਤੇ ਨਹੀਂ ਦੁਕਾਨਾਂ ਬੰਦ ਕੀਤੀਆਂ ਸਿਰਫ ਇਹ ਕਿਸੇ ਪ੍ਰਵਾਸੀ ਭਈਏ ਨੇ ਕਿਸੇ ਸਿੱਖ ਦੇ ਨਾਲ ਜਾਂ ਕਿਸੇ ਵੀ ਪੰਜਾਬੀ ਦੇ ਨਾਲ ਕੋਈ ਉਨੀਕੀ ਕੀਤੀ ਜਾਂ ਕਿਸੇ ਆਰਤੀ ਨੇ ਉਹਦੀ ਹੈਲਪ ਕੀਤੀ ਭਈਏ ਜੀ ਜਾਂ ਕਿਸੇ ਵਪਾਰੀ ਨੇ ਭਈਏ ਦੀ ਹੈਲਪ ਕੀਤੀ ਪੰਜਾਬੀ ਨੂੰ ਤੰਗ ਕਰਨ ਦੇ ਵਿੱਚ ਤੇ ਉਹ ਆਰਤੀ ਤੇ ਉਹ ਵਪਾਰੀ ਵੀ ਆਪਣਾ ਫੜਿਆ ਵਿਚਾਰ ਲਵੇ ਸਾਨੂੰ ਕਈ ਧਮਕੀਆਂ ਦਿੰਦੇ ਕਿ ਠੇਕੇਦਾਰਾਂ ਦੇ ਬੰਦਿਆਂ ਦੇ ਕੋਲ ਅਸਲਾ ਵਾ ਇਹ ਆ ਉਹ ਆ ਸਾਡੀ ਅਤੀ ਉਮਰ ਜੇਲ੍ਹਾਂ ਦੇ ਵਿੱਚ ਨਿਕਲੀ ਆ ਕੋਈ ਵੱਡਾ ਕੇਸ ਹੈ ਨਹੀਂ ਜਿਹੜਾ ਸਾਡੇ ਦੇ ਪਹਿਲਾਂ ਨਹੀਂ ਪਿਆ ਅਸੀਂ ਕਾੜਾ 302 307 ਐਕਸਪਲੋਜਿਵ ਐਕਟ ਸਾਰੇ ਕੇਸਾਂ ਦਾ ਸਾਹਮਣਾ ਪਹਿਲਾਂ ਵੀ ਕਰ ਚੁੱਕੇ ਹਾਂ ਤੇ ਹੁਣ ਵੀ ਅਸੀਂ ਪੰਜਾਬੀਆਂ ਦੇ ਨਾਲ ਹੱਕਾ ਢਾ ਕੇ ਖੜੇ ਆ ਜਿੱਦਾਂ ਅਸੀਂ ਚੰਡੀਗੜ੍ਹ ਬਾਈਪਾਸ ਸਵਰਨ ਫਾਰਮ ਦੇ ਲਾਗੇ ਵਿਹਲਾ ਕਰਾਇਆ ਇਹਨਾਂ ਪ੍ਰਵਾਸੀਆਂ ਤੋਂ ਜਿਨ੍ਹਾਂ ਨੇ ਇੱਕ ਪੰਜਾਬਣ ਬੀਬੀ ਦੇ ਨਾਲ ਕੁੱਟਮਾਰ ਕੀਤੀ ਸੀ ਤੇ ਇੱਕ ਸਾਡੇ ਸਿੰਘ ਨੂੰ ਮਾਰਾ ਬੋਲਿਆ ਸੀ ਇਸ ਤਰ੍ਹਾਂ ਜੇ ਕਿਸੇ ਨੇ ਵਧੀਕੀ ਕੀਤੀ ਤੇ ਕੇਸ਼ਾਈ ਕੀਤੀ ਤੇ ਉਹ ਆਪਣਾ ਫੜਿਆ ਵਿਚਾਰ ਲਵੇ ਉਹਦੇ ਨਾਲ ਵੀ ਇਦਾਂ ਹੀ ਹੋਊਗਾ ਦੂਜੀ ਗੱਲ ਕਿਸੇ ਵੀ ਪੰਚ ਸਰਪੰਚ ਐਮਸੀ ਜਾਂ ਹੋਰ ਕਿਸੇ ਵੀ ਰਸੂਖਦਾਰ ਬੰਦੇ ਨੇ ਭਈਆਂ ਨੂੰ ਆਧਾਰ ਕਾਰਡ ਜਾਂ ਹੋਰ ਪਛਾਣ ਪੱਤਰ ਬਣਾ ਕੇ ਦਿੱਤੇ ਤਾਂ ਆਪਣੀ ਬੇਇੱਜ਼ਤੀ ਦਾ ਜ਼ਿੰਮੇਵਾਰ ਆਪ ਹੋਵੇਗਾ ਦੇਰ ਨੇ ਸਾਨੂੰ ਆਖਿਆ ਕਿ ਨੇਪਾਲ ਵਰਗੇ ਹਾਲਾਤ ਪੰਜਾਬ ਦੇ ਵਿੱਚ ਬਣ ਗਏ ਆ ਜਿੱਦਾਂ ਉਹਨਾਂ ਨੇ ਗੰਦੇ ਨਾਲਿਆਂ 'ਚ ਭਜਾ-ਭਜਾ ਕੇ ਮੰਤਰੀ ਕੁੱਟੇ ਆ ਫਿਰ ਇੱਦਾਂ ਹੀ ਇਹਨਾਂ ਦਾ ਹਾਲ ਹੋਊਗਾ ਅਜੇ ਵੀ ਸਾਡੇ ਕੋਲ ਪਈਆਂ ਦੀਆਂ ਸ਼ਿਕਾਇਤਾਂ ਲੈ ਕੇ ਹੁਣ ਉਹ ਨਹੀਂ ਹਰਦੇ ਪੰਜਾਬੀ ਸਾਡੇ ਸਿੱਖ ਭਰਾ ਕਈ ਤੇ ਅਸੀਂ ਹੁਣ ਜਥੇਬੰਦੀ ਦਾ ਨਾਂ ਨਹੀਂ ਲੈ ਸਕਦੇ ਸਾਡੀਆਂ ਸਰਮਹਾਰ ਜਥੇਬੰਦੀਆਂ ਦੇ ਆਗੂ ਸਾਡੇ ਨਾਲ ਆ ਕੇ ਲੜਦੇ ਆਂ ਵੀ ਸਾਡੇ ਭਈਏ ਵਸਾਓ ਤੁਸੀਂ ਭਈਏ ਕਿਉਂ ਕੱਢੇ ਇੱਥੋਂ ਗਲਤੀ ਇੱਕ ਕਰਦਾ ਦੂਜੇ ਦਾ ਫਰਜ ਬਣਦਾ ਉਹਨੂੰ ਸਮਝਾਉਂਦਾ ਜੇ ਕੋਈ ਕੁਛ ਭਈਆ ਨੇ ਪੰਜਾਬਾਂ ਦੇ ਵੀ ਇੱਕ ਆਂ ਦੀ ਕੋਟਮਾਰ ਕੀਤੀ ਸੀ ਤਾਂ ਦੂਜਿਆਂ ਦਾ ਫਰਜ ਬਣਦਾ ਸੀ ਕਿ ਉਹਨੂੰ ਫੜ ਕੇ ਪੰਦੀ ਸਜ਼ਾ ਦਿੰਦੇ ਉਹਨੂੰ ਸਮਝਾਉਂਦੇ ਵੀ ਤੇਰੇ ਕਰਕੇ ਸਾਡੇ ਅਕੇ ਵੀ ਕੰਡੇ ਪੀਟੇ ਜਾਣਗੇ ਪਰ ਇਹ ਇੱਕ ਦੂਜੇ ਨਾਲ ਲੜੇ ਵੀ ਹੁਣ ਤਾਂ ਵੀ ਇੱਕਦਮ ਲੜਾਈ ਨੂੰ ਕਰੜ ਕੇ ਤਿਆਰ ਹੋ ਜਾਂਦੇ ਆ ਜਦੋਂ ਵੀ ਕਿਸੇ ਪੰਜਾਬੀ ਦੇ ਨਾਲ ਲੜਾਈ ਹੁੰਦੀ ਆ ਤੇ ਪੁਲਿਸ ਵੀ ਇਹਨਾਂ ਦਾ ਸਾਥ ਦਿੰਦੀ ਆ ਜੇ ਕਿਸੇ ਸਿੱਖ ਜਾਂ ਮੁਸਲਮਾਨ ਵੀਰ ਦੇ ਨਾਲ ਧੱਕਾ ਹੁੰਦਾ ਉਥੇ ਕੋਈ ਨਾਲ ਨਹੀਂ ਖੜਦਾ ਪਰ ਜਦੋਂ ਇਹਨਾਂ ਦੇ ਨਾਲ ਧੱਕਾ ਹੁੰਦਾ ਤੇ ਸਾਰੇ ਆ ਜਾਂਦੇ ਆ ਤੇ ਕਾਮਰੇਡ ਵੀ ਮੇਰੀ ਗੱਲ ਕੰਨ ਖੋਲ ਕੇ ਸੁਣ ਲੈਣ ਚਾੜੇ ਇਹਨਾਂ ਦੇ ਹਮੇਤੀ ਬੰਦੇ ਨੇ ਬਹੁਤੇ ਜੇ ਇਹਨਾਂ ਦਾ ਕਿਸੇ ਨੇ ਸਾਥ ਦੇਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੇ ਨਾਲ ਖਾਲਸਾਈ ਰਵਾਇਤਾਂ ਦੇ ਅਨੁਸਾਰ ਨਹੀਂ ਚਿਠਿਆ ਜਾਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਸੇ ਸੇ